ਕੀ ਕੌਮ ਜਿਹੜੀ ਹੱਥ ਸਾਜਿਆ ਅਮ੍ਰਿਤਸਰ ਦੇ ਵਿੱਚ ਜਗਨਨਾਥ ਯਾਤਰਾ ਕੱਢੀ। ਸਭ ਤੋਂ ਪਹਿਲਾਂ ਇਸਕਾਨ ਫੈਸਟੀਵਲ ਕਮੇਟੀ ਖੰਨਾ ਵੱਲੋਂ ਜੋ ਆਏ ਸਾਲ ਦੀ ਤਰ੍ਹਾਂ ਇਹ ਜਿਹੜੀ વાર્ਸ਼ਿਕ ਯਾਤਰਾ ਕੱਢੀ ਜਾਂਦੀ ਹੈ ਭਗਵਾਨ ਜਗਨਨਾਥ ਜੀ ਦੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਯਾਤਰਾ ਜੋ ਇਹ ਕੱਢੀ ਜਾਂਦੀ ਹੈ ਇਹ ਬੜੇ ਹਰਸ਼ੋ ਲਾਸ ਦੇ ਨਾਲ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਪੂਰੇ ਭਾਰਤ ਦੇ ਵਿੱਚ ਜਗਨਨਾਥ ਪੁਰੀ ਵੇਖੋ ਜਿੱਥੇ ਉੱਥੋਂ ਚੱਲਦੀ ਹੈ ਯਾਤਰਾ ਇਹ ਸੋ ਇਹ ਪੂਰੇ ਭਾਰਤ ਦੇ ਵਿੱਚ ਵੱਡੇ ਲੈਵਲ ਤੇ ਮਤਲਬ ਕਿ ਸ਼ਰਧਾ ਭਾਵਨਾ ਦੇ ਨਾਲ ਨਾਮ ਦੇ ਵਿੱਚ ਰੱਤੀਆਂ ਹੋਈਆਂ ਰੂਹਾਂ ਭਿੱਜੀਆਂ ਹੋਈਆਂ ਰੂਹਾਂ ਉਹ ਭਗਵਾਨ ਨੂੰ ਆਪਣੇ ਨੂੰ ਸ਼ਰਧਾ ਦਾ ਜਣੀ ਕਿ ਆਪਣਾ ਅਭਾਸ ਦਸਨ ਲਈ ਦਰਚਾਉਣ ਲਈ ਕੋਈ ਯਾਤਰਾ ਕਰਦੇ ਸੋ ਹਰ ਸਾਲ ਹੁੰਦੀ ਹੈ ਇਹ ਨੌਵੀਂ ਯਾਤਰਾ ਸਾਡੀ ਖੰਨੇ ਦੀ ਜਿਹੜੀ ਹੋ ਰਹੀ ਸੋ ਇਸ ਯਾਤਰਾ ਦੇ ਉੱਤੇ ਮੈਂ ਇਸ ਕੌਨ ਫੈਸਟੀਵਲ ਕਮੇਟੀ ਖੰਨਾ ਨੂੰ ਜਿੱਥੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਧਾਈਆਂ ਦਿੰਦਾ ਕਿ ਬਹੁਤ ਵੱਡਾ ਉਪਰਾਲਾ ਉੱਥੇ ਨਾਲ ਮੈਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜੋ ਸੰਦੇਸ਼ ਹੈ ਮਾਨਵਤਨ ਭਗਵਾਨ ਜਗਨਨਾਥ ਜੀ ਦਾ ਜੋ ਸੰਦੇਸ਼ ਹੈ ਮਾਨਵਤਨ ਕਿ ਆਪਾਂ ਪੂਰੇ ਸਾਡਾ ਜਿਹੜਾ ਇਹ ਸਾਡੇ ਦਾ ਸਾਰਾ ਜ਼ਿੰਦਗੀ ਜੀਣ ਦੀ ਜੀਵਨ ਜੀ ਜੀਣ ਦੀ ਜੋ ਜਾਂਚ ਹੈ ਸਾਨੂੰ ਉਹ ਦੱਸ ਕੇ ਗਏ ਨੇ ਕਿ ਕਿਸ ਤਰ੍ਹਾਂ ਦਾ ਇਨਸਾਨ ਦਾ ਜੀਵਨ ਹੋਣਾ ਚਾਹੀਦਾ ਸੱਚਾ ਸੋਚਾ ਔਰ ਆਦਰਸ਼ਾ ਦਾ ਭਰਪੂਰ ਜੀਵਨ ਹੋਣਾ ਚਾਹੀਦਾ ਅਸੀਂ ਆਪਣਾ ਜੀਵਨ ਉਹਨਾਂ ਦੇ ਵਰਸਾਏ ਹੋਏ ਤੇ ਦੱਸੇ ਹੋਏ ਰਾਸਤੇ ਦੇ ਉੱਤੇ ਚੱਲਦੇ ਹੋਏ ਅਸੀਂ ਆਪਣਾ ਜੀਵਨ ਸਫਲ ਕਰ ਸਕੀਏ ਔਰ ਆਪਣੇ ਪਰਿਵਾਰਾਂ ਨੂੰ ਆਪਣੇ ਬੱਚਿਆਂ ਨੂੰ ਇਸ ਚੰਗੇ ਕੰਮਾਂ ਦੇ ਨਾਲ ਆਪਾਂ ਜੋੜ ਸਕੀਏ ਕਿਉਂਕਿ ਅੱਜ ਦੇ ਮਟੀਰੀਅਲਿਸਟਿਕ ਵਰਲਡ ਦੇ ਵਿੱਚ ਅੱਜ ਦੇ ਪਦਾਰਥਵਾਦੀ ਸਮਾਜ ਦੇ ਵਿੱਚ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜ ਕੇ ਰੱਖਣਾ ਚੰਗੇ ਕੰਮ ਦੇ ਨਾਲ ਜੋੜ ਕੇ ਰੱਖਣਾ ਮੈਨੂੰ ਲੱਗਦਾ ਹੈ ਸਭ ਤੋਂ ਵੱਡਾ ਉਪਰਾਲਾ ਜੋ ਅੱਜ ਦੀ ਡੇਟ ਦੇ ਵਿੱਚ ਕਰਨਾ ਚਾਹੀਦਾ ਸੋ ਇਹ ਅੱਜ ਦੀ ਜੋ ਇਹ ਯਾਤਰਾ ਇਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਹੁੰਚ ਕੇ ਬੜਾ ਚੰਗਾ ਲੱਗਿਆ ਭਗਵਾਨ ਜਗਨਨਾਥ ਜੀ ਤੋਂ ਅਸ਼ੀਰਵਾਦ ਪ੍ਰਾਪਤ ਕਰਾਂਗੇ ਔਰ ਪ੍ਰਾਪਤ ਕਰਕੇ ਉਹਨਾਂ ਤੋਂ ਸੇਧ ਲੈ ਕੇ ਜੀਵਨ ਅੱਗੇ ਭਗਵਾਨ ਸ੍ਰੀ ਜਗਨਨਾਥ ਜੀ ਦੀ ਯਾਤਰਾ ਹਰ ਸਾਲ ਹੀ ਖੰਨੇ ਦੇ ਹਰ ਕੋਨੇ ਵਿੱਚੋਂ ਨਿਕਲਦੀ ਹੈ ਇਹ ਯਾਤਰਾ ਸਾਡੇ ਖੰਨੇ ਸ਼ਹਿਰ ਵਿੱਚ ਏਕਤਾ ਇਤفاق ਸਤਿਭਾਵਨਾ ਔਰ ਇੱਕ ਸ਼ਰਧਾ ਦਾ ਮਾਹੌਲ ਲੈ ਕੇ ਆਉਂਦੀ ਹੈ ਅੱਜ ਬੜਾ ਹੀ ਸਾਰੇ ਖੰਨੇ ਦੇ ਵਿੱਚ ਬੜਾ ਚੌਹ ਆ ਬੜਾ ਉਤਸ਼ਾਹ ਔਰ ਜਿੱਥੋਂ ਜਿੱਥੋਂ ਵੀ ਯਾਤਰਾ ਜਾਏਗੀ ਹਜ਼ਾਰਾਂ ਲੋਕ ਇਸ ਯਾਤਰਾ ਦਾ ਸਵਾਗਤ ਕਰਨਗੇ ਭਗਵਾਨ ਦੇ ਦਰਸ਼ਨ ਕਰਨਗੇ ਔਰ ਆਪਣੀ ਜੋ ਮੰਨਤ ਆ ਜੋ ਅਸ਼ੀਰਵਾਦ ਆ ਭਗਵਾਨ ਤੋਂ ਉਹ ਲੈਣਗੇ ਔਰ ਇਹਦੇ ਨਾਲ ਸਾਰੇ ਹੀ ਅਸੀਂ ਇਕੱਠੇ ਹੋ ਕੇ ਇਸ ਯਾਤਰਾ ਨੂੰ ਸੰਪੰਨ ਕਰਦੇ ਆ ਔਰ ਇਹੀ ਦੁਆ ਕਰਦੇ ਆ ਕਿ ਅਗਲੇ ਸਾਲ ਫੇਰ ਯਾਤਰਾ ਆਵੇ ਔਰ ਇਹ ਸਾਰਾ ਸਾਲ ਅ ਸ਼ੋਕ ਸ਼ਾਂਤੀ ਦਾ ਤਰੱਕੀ ਖੁਸ਼ਹਾਲੀ ਦਾ ਸਾਲ ਹੋਵੇ ਸੋ ਇਸ ਕਾਮਨਾ ਨੂੰ ਲੈ ਕੇ ਅਸੀਂ ਅੱਗੇ ਚੱਲਦੇ ਹਾਂ ਬੜੀ ਵਧੀਆ ਸਾਡੀ ਪਰੰਪਰਾ ਸਾਡੇ ਦੇਸ਼ ਦੀ ਸੰਸਕ੍ਰਿਤੀ ਆ ਜਿਹੜੀ ਉਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਵਾਨ ਸ਼੍ਰੀ ਜਗਨਨਾਥ ਜੀ ਦੀ ਯਾਤਰਾ ਵਿੱਚ ਕੱਢੀ ਜਾਂਦੀ ਆ ਉਹਦੇ ਵਿੱਚ ਸ਼ਹਿਰ ਨਿਵਾਸੀ ਖਾਸ ਕਰਕੇ ਬੜੇ ਨੌਜਵਾਨ ਦੇਖਣ ਨੂੰ ਮਿਲਦੇ ਨੇ ਜਿਹੜੇ ਸਾਡੇ ਧਾਰਮਿਕ ਤੌਰ ਤੇ ਸਾਡੇ ਵਿਰਸੇ ਨਾਲ ਜੁੜੇ ਹੋਏ ਨੇ ਇਸ ਲਈ ਬੜਾ ਉਤਸ਼ਾਹ ਲੋਕਾਂ 'ਚ ਤੇ ਖੰਨਾ ਸ਼ਹਿਰ ਨਿਵਾਸੀ ਵੀ ਬੜੇ ਇਹ ਧਾਰਮਿਕ ਜਿਹੜੇ ਸਮਾਗਮ ਨੇ ਕਰਾ ਕੇ ਖੁਸ਼ ਰਹਿੰਦੇ ਤੇ ਪ੍ਰਮਾਤਮਾ ਦਾ ਆਸ਼ੀਰਵਾਦ ਸ਼ਹਿਰ ਤੇ ਬਣਿਆ ਰਹੇ ਤੇ ਆਉਣ ਵਾਲੇ ਸਮੇਂ 'ਚ ਸ਼ਹਿਰ ਹੋਰ ਤਰੱਕੀ ਬਣ ਜਾਵੇ